ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ 8-9 ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਇੱਕੋ ਹੀ ਮੱਝ ਤੁਹਾਨੂੰ ਦਿਖਾਉਣੀ ਆ, ਉਹ ਵੀ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਐਂਡ ਤੇ ਦਿਖਾਵਾਂਗੇ। ਇੱਕ ਤੋਕੜ ਗੱਭਣ ਮੱਝ ਤੇ ਕੁਝ ਗਾਵਾਂ ਵਿੱਚ ਤੋਕੜਾਂ ਗੱਭਣਾਂ ਆ। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਹਰ ਤਰ੍ਹਾਂ ਦੇ ਭਾਅ ਜਿਹੜੇ ਅੱਜ ਹੈਗੇ ਆ, ਵੱਡੇ ਵੀ ਛੋਟੇ ਵੀ, ਕੋਈ ਤਾਜੀ ਸੂਈ ਆ, ਕੋਈ ਬੱਚੇ ਤੋਂ ਬਿਨਾਂ, ਕੋਈ ਤੋਕੜ ਗੱਭਣ ਆ, ਗਾਵਾਂ ਵੀ ਆ ਤੋਕੜਾਂ ਗੱਭਣਾਂ, ਮੱਝਾਂ ਵੀ ਆ, ਵੱਡੇ ਛੋਟੇ ਭਾਅ ਸਾਰੇ ਹੀ ਆ। ਕੋਈ ਵੀਡੀਓ ਵੇਖਿਓ ਪੂਰੀ ਜ਼ਰੂਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਕਿਰਪਾ। ਹੋਰ ਤੁਸੀਂ ਸੁਣਾਓ ਜੀ?
ਚਲੋ ਵਧੀਆ ਚਾਹੀਦਾ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਆਹ ਜੀ ਮਾਲ ਤੇ ਐਰਕਾ ਸਗੋਂ ਵੀਡੀਓ ਲੇਟ ਹੋ ਗਈ, ਮਾਲ ਉਹ ਵੀ ਵੇਚ ਗਿਆ।
ਠੀਕ ਆ।
ਦੋਵਾਂ ਵੀਡੀਓ ਦਾ ਹੋਰ ਬਣਿਆ ਸੀ ਪ੍ਰੋਗਰਾਮ ਬਣਾਉਣ ਦਾ, ਜਦੋਂ ਬਣਦਾ ਵਿਚਾਰ ਜਦ ਮਾਲ ਵੇਚ ਜਾਂਦਾ ਸੀ ਤੇ ਫਿਰ।
ਠੀਕ ਆ। ਉਧਰ ਵੀ ਤੁਸੀਂ ਕਹਿੰਦੇ ਸੀ ਤੇ ਕਹਿੰਦੇ ਪੰਜ ਗਾਵਾਂ ਇੱਕੋ ਜਣਾ ਲੈ ਗਿਆ ਬਾਅਦ ਚ।
ਹਾਂਜੀ, ਉਹ ਇੱਕੋ ਬੰਦਾ ਰਹਿ ਗਿਆ।
ਠੀਕ ਆ।
ਇੱਧਰ ਦਾ ਬੰਦਾ ਆਪਣਾ ਸੰਗਰੂਰ ਏਰੀਆ ਦਾ ਸੀ ਤੇ ਖੜਦਾ ਸੀ ਮਾਲ ਭਾਊ ਪਹਿਲਾਂ ਵੀ ਆਪਣਾ।
ਠੀਕ ਠੀਕ ਆ। ਠੀਕ ਠੀਕ ਆ।
ਤੇ ਬਾਕੀ ਚਲੋ ਇਦਾਂ ਹੀ ਆ। ਜੇ ਵਿਕਣ
ਹੁਣ ਅੱਜ ਮੱਝ ਇੱਕੋ ਹੀ ਆ ਤੋਕੜ ਗੱਭਣ ਨਾ?
ਆਹ ਮੱਝਾਂ ਅੱਜ ਆਪਣੇ ਕੋਲ ਤਿੰਨ ਸੀ, ਦੋ ਸੱਜਰਾਂ ਸੂਣ ਵਾਲੀਆਂ ਤੇ ਇੱਕ ਤੋਕੜ ਗੱਭਣ ਸੀ।
ਅੱਛਾ। ਅੱਛਾ।
ਉਹਨੇ ਦੋ ਸੱਜਰਾਂ ਸੂਣ ਵਾਲੀਆਂ ਸੀ, ਉਹ ਲੈ ਗਏ ਆਪਣੇ, ਇੱਕ ਕੱਥੂ ਨੰਗਲ ਚਲ ਗਈ, ਇੱਕ ਪੱਟੀ ਏਰੀਆ 'ਚ ਕੋਈ ਚੀਮਾ ਪਿੰਡ ਆ, ਉੱਥੇ ਚਲ ਗਈ, ਚੀਮੇ ਚਲ ਗਈ, ਤੇ ਇੱਕ ਮਹੀਂ ਤੋਕੜ ਗੱਭਣ ਰਹਿ ਗਈ ਆ।
ਠੀਕ ਠੀਕ ਹੈ। ਠੀਕ ਠੀਕ ਹੈ। ਠੀਕ ਹੈ।
ਬਾਕੀ ਭਾਵੇਂ ਸਾਰੀਆਂ ਵੇਚ ਜਾਂਦੀਆਂ, ਵੀਡੀਓ ਆਪਾਂ ਬਣਾਉਣੀ ਅੱਜ, ਜਦੋਂ ਤੁਹਾਨੂੰ ਕਿਹਾ ਸੀ ਕਹਿ ਕੇ ਨਹੀਂ ਮੁੱਕਰਨਾ, ਵੇਚ ਜਾਂਦੇ ਫਿਰ ਕੀ, ਆਪਾਂ ਇਹ ਨਹੀਂ ਗੱਲ ਵੀ ਡੱਕ ਦਈਏ, ਜੇ ਵੀਰ ਭਰਾ ਕੋਈ ਲੈਣ ਆਇਆ ਤੇ ਕਿਸੇ ਨੂੰ ਦਈਏ, ਕਿ ਕੋਈ ਗੱਲ ਹੀ ਨਹੀਂ ਆ, ਵੀਡੀਓ 'ਚ ਬਣਾ ਕੇ ਵੇਚਣੀਆਂ ਜੇ, ਵੇਚਣੀਆਂ ਹੀ ਆ, ਜਿੱਦਾਂ ਦੁੱਧ ਵੇਚੀਏ ਦਹੀਂ ਆਉਣ ਦੀ ਲੋੜ ਆ, ਵੇਚ ਕੇ ਖਾਲੀ ਵੀਡੀਓ ਬਣਾ ਦੇਣੀ, ਉੱਥੇ ਕਿਉਂ ਸੀ।
ਠੀਕ ਆ। ਠੀਕ ਠੀਕ ਹੈ। ਤੇ ਆਹੋ ਵੇਚਣੀਆਂ ਹੀ ਆ ਆਪਾਂ ਤੇ। ਹਾਂਜੀ ਹਾਂਜੀ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਲਾ ਜੀ, ਪਿੰਡ ਪੰਘਾਲੀ ਖੁਰਦ, ਛੋਟੀ ਪੰਘਾਲੀ ਵੱਜਦੀ ਆ, ਪਿੰਡ ਪੰਘਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਤੇ ਜੀਂਤੀਪੁਰ ਤੋਂ 4 ਕਿਲੋਮੀਟਰ ਆ।
ਤੇ ਹਾਂਜੀ। ਠੀਕ ਹੈ। ਜੈਂਤੀਪੁਰ ਦੇ ਲਾਗੇ ਹੈ ਨਾ?
ਬਾਕੀ ਬਟਾਲਾ ਵੀ ਸਾਨੂੰ ਨਜ਼ਦੀਕ ਹੀ ਆ, ਇੱਧਰੋਂ ਫਤਿਹਗੜ੍ਹ ਵੀ ਨਜ਼ਦੀਕ ਹੀ ਆ, ਇੰਨਾ ਕੋਈ ਮਤਲਬ ਕਿ ਦੂਰ ਨਹੀਂ ਹੈਗਾ, ਵਿੱਚ ਹੈਗਾ।
ਤੇ ਫੋਨ ਨੰਬਰ ਬੋਲ ਦਿਓ ਇੱਕ। ਠੀਕ ਹੈ। ਵਿੱਚ ਜਿਹੇ ਹੀ ਹੈਗੇ।
ਤੇ ਬਾਕੀ ਕੋਈ ਗੱਲ ਨਹੀਂ, ਦੁਬਾਰਾ ਕਿਸੇ ਨੂੰ ਨਹੀਂ ਪਤਾ ਲੱਗਦਾ ਐਡਰੈਸ ਦਾ ਤੇ ਫੋਨ ਕਰਕੇ ਪੁੱਛ ਸਕਦਾ, ਕਿਉਂਕਿ ਚਲੋ ਲੋਕੇਸ਼ਨ ਮੰਗਾ ਲਿਆ।
ਆਹੋ ਫੋਨ ਕਰਕੇ ਪੁੱਛ ਲਓ, ਲੋਕੇਸ਼ਨ ਮੰਗਾ ਲੈ ਸਿੱਧੀ ਕਰਦੇ।
ਬਾਕੀ ਆਪਾਂ ਇਸੇ ਕੰਮ ਤੇ ਬੈਠੇ ਹਾਂ ਇੱਥੇ, ਐਡਰੈਸ ਹੀ ਦੇਣਾ ਵਾ, ਜੇ ਨਾ ਕਿਸੇ ਦਿੱਤਾ ਤੇ ਕੋਈ ਆਊ ਕਿੱਦਾਂ, ਜਾਊ ਕਿੱਦਾਂ।
ਹਾਂਜੀ ਹਾਂਜੀ। ਠੀਕ ਆ।
ਜ਼ਰੂਰ ਕਿਸੇ ਨੂੰ ਨਹੀਂ ਪਤਾ ਲੱਗਦਾ ਤੇ ਕੋਈ ਗੱਲ ਨਹੀਂ, ਕਿਸੇ ਵੇਲੇ ਐਡਰੈਸ ਵੀਰ ਭਰਾ ਸੁਣਦੇ ਨਹੀਂ, ਛੇਤੀ ਕਰਦੇ ਆ, ਗਾਂਹ ਮਾਲ ਵੇਖਣ ਦੇ ਵੀ ਦਾਦਾ ਵੇਖੀਏ ਮੁੜ ਕੇ ਵੇਖ ਨਾ ਜਾਵੇ, ਉਹਦਾ ਕਾਰਨ ਫਿਰ ਐਡਰੈਸ ਫੋਨ ਤੇ ਦੱਸਣਾ ਪੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੋਈ ਗੱਲ ਹੀ ਨਹੀਂ, ਆਪਾਂ ਇਸੇ ਕੰਮ ਲਈ ਆ, ਜ਼ਰੂਰ ਦੱਸਾਂਗੇ ਜਿਹੜਾ ਮਰਜ਼ੀ ਕੋਈ ਪੁੱਛੇ।
ਠੀਕ ਆ।
ਬਾਕੀ ਗਾਵਾਂ ਅੱਜ ਆਪਣੇ ਕੋਲ ਮੈਂ ਕਿਹਾ 9-10 ਹੋਣੀਆਂ ਵਾ, ਤੇ ਤੋਕੜ ਗੱਭਣ ਵੱਛੀ ਪਹਿਲਣ ਆ, ਤਾਜ਼ੀਆਂ ਵੀ ਆ, ਡੱਬੇ ਸੱਜਣ ਮੱਝ ਵੀ ਤੋਕੜ ਗੱਭਣ, ਹਰ ਤਰ੍ਹਾਂ ਦਾ ਹੀ ਮਾਲ ਗੱਲ ਕਰੀਏ।
ਠੀਕ ਆ। ਤੇ ਇੱਕ ਮੱਝ ਵੀ ਤੋਕੜ ਗੱਭਣ ਆ। ਚਲੋ ਪਹਿਲਾਂ ਇਸੇ ਨੰਬਰ ਆ, ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਸ਼ੁਰੂਆਤ ਕਰੀਏ।
ਹਾਂਜੀ, ਦੂਜਾ ਸੂਆ ਵੈੜ ਜੇ ਤੇ ਮਗਰ ਇਹਦੇ ਵੱਛੀ ਆ ਤੇ ਸਾਫ ਸੂਫ ਕਰਤੀ, ਮੈਲਾਂ ਡਈ ਮਾਰਨਾ ਉਹ।
ਠੀਕ ਆ। ਠੀਕ ਆ। ਠੀਕ ਆ। ਖੋਲ।
ਤੇ ਦੁੱਧ ਇਹਦੇ ਕੋਲ ਕੋਈ 13-14 ਦੇ ਲਗਭਗ ਆ।
ਸੂਈ ਨੂੰ ਕਿੰਨਾ ਚਿਰ ਹੋਇਆ?
ਵੱਛੀ ਇਹਦੇ ਮਗਰ ਸੂਈ ਨੂੰ ਅੱਜ ਕੋਈ 5-6 ਦਿਨ ਹੋ ਗਏ ਆ।
ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਹੁਣ ਜਿਹੜਾ 14 ਲੀਟਰ ਆ, ਬਾਕੀ ਆਪਣੀ ਸੇਵਾ ਤੇ ਡਿਪੈਂਡ ਕਰਦਾ ਵਾ, ਕਿਉਂਕਿ ਹੋ ਸਕਦਾ 16 ਵੀ ਕਰ ਜੇ, 20 ਵੀ ਕਰ ਜੇ ਤੇ 14 ਵੀ ਰਹਿ ਜੇ, ਇਹ ਤਾਂ ਆਪਣੀ ਕੋਈ ਸਮਝ ਨਾ ਲਵੇ।
ਅੱਛਾ। ਠੀਕ ਹੈ। ਠੀਕ ਆ। ਤੋਰੋ ਫਿਰ ਇੱਕ ਵਾਰੀ ਇਹਨੂੰ। ਮੌਕੇ ਤੇ ਜਿਹੜਾ 13-14 ਲੀਟਰ ਘਰੋਂ ਚਵਾ ਦੋਗੇ?
ਚਵਾ ਕੇ ਦੇਵਾਂਗੇ, ਬਾਕੀ ਕੋਈ ਰੱਸੀ ਰੁੱਸੀ ਦੀ ਲੋੜ ਨਹੀਂ ਜੇ, ਕੋਈ ਕਿਸੇ ਗੱਲ ਦੀ ਲੋੜ ਨਹੀਂ, ਜਨਾਨੀ ਚੋਲੇ ਨਿਆਣਾ ਚੋਲੇ।
ਠੀਕ ਆ। ਬਾਕੀ ਗਾਵਾਂ ਸਾਰੀਆਂ ਕ੍ਰੋਸ 'ਚ ਆ, ਗਰਮੀ ਵਾਲੀਆਂ, ਰੰਗ ਰੂਪ ਦੀਆਂ ਸਫਾਈ 'ਚ
ਹਾਂਜੀ, ਥਣ ਜਿਹੜਾ ਇਹੋ ਕਿੱਦਾਂ ਦੇ ਆਓ ਵੱਛੀ ਇਹਦੇ ਮਗਰ, ਆਓ ਵੱਛੀ ਛੋਟੀ ਹੈ।
ਆ ਜਿਹੜੀ।
ਆਹ ਵਾਲੀ ਵੱਛੀ ਜੇ ਇਹਦੇ।
ਆਹ ਵੱਛੀ ਇਹਦੇ ਮਗਰ, ਤੇ ਬਾਕੀ ਸੀਲ ਠੰਡੀ, ਚਵਾ ਪਸਮਾ ਦੀ ਬੜੀ
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਐ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕੋਈ ਚੋਵੇ, ਮੋਟੀ ਧਾਰ ਆ, ਕੋਈ ਗੱਲ ਹੀ ਨਹੀਂ ਆ।
ਠੀਕ ਆ।
ਆ ਹੁਣ ਤੇ ਪਸਮਾ ਪਸਮੂ ਨਹੀਂ ਲੱਗਾ, ਪਸਮੀ ਨਹੀਂ।
ਹਾਂਜੀ, ਅਜੇ ਪਸਮੀ ਨਹੀਂ ਆ।
ਹਾਂਜੀ, ਬਾਕੀ ਸਾਫ ਸੂਫ ਕੀਤੀ ਆ, ਇਹ ਨਹੀਂ ਗੱਲ ਵੀ ਡੱਕ ਕੇ ਵੀਡੀਓ ਪਾ ਲਈ, ਆਖਦੇ ਕੱਲ ਦੀ ਸੂਈ ਪਰਸੋਂ ਦੀ ਸੂਈ ਆ, ਇਹਦੇ ਕੋਲ 15 ਕਿਲੋ, ਉਹ ਨਹੀਂ ਗੱਲ ਹੈਗੀ।
ਹਾਂਜੀ ਹਾਂਜੀ,
ਸੂਈ ਨੂੰ 5-6 ਦਿਨ ਹੋ ਗਏ ਆ, ਦੁੱਧ 13-14 ਦੇ ਵਿੱਚ ਹੋਊਗਾ, ਮੈਲਾ ਮਾਰਨ ਦੀ ਆ।
ਠੀਕ ਆ।
ਬਾਕੀ ਹਰ ਇੱਕ ਚੀਜ਼ ਦੀ ਗਰੰਟੀ ਹੋ, ਜੇ ਕੋਈ ਵੀਰ ਭਰਾ ਆਨਲਾਈਨ ਮੰਗਵਾਉਂਦਾ, ਬਾਕੀ ਜੇ ਇੱਥੇ ਆ ਜੇ ਸਭ ਤੋਂ ਵਧੀਆ ਗੱਲ ਆ।
ਠੀਕ, ਤੋਰ ਦੋ ਫਿਰ, ਲੈ ਜਾਓ।
ਆ ਪੁੱਤ ਆ ਜਾ,
ਮਗਰ ਇਹਦੇ ਜਰਸੀ ਵੱਛੀ ਆ ਜਿਹੜੀ,
ਹਾਂਜੀ ਬੱਚੀ ਮਗਰ ਆ ਜਾ,
ਬਾਕੀ ਰੰਗ ਰੂਪ ਦੀ ਚੰਗੀ ਆ।
ਆ ਜਾ, ਗਾਂ ਵੀ ਆ ਜਾ। ਬਾਕੀ ਥਣ ਚੱਡੇ ਦੀ ਚਲੋ ਬੜੀ ਸਾਫ ਜਿੰਨੇ ਜੋਗੀ ਹੈਗੀ ਵਿਚਾਰੀ ਕਰਮ ਵਾਲੀ।
ਤੇ ਇਹਦਾ ਮੁੱਲ ਫਿਰ?
ਮੁੱਲ ਬਾਬਾ ਜੀ ਚਲੋ ਜੇ ਤੇ ਕੋਈ ਵੀਡੀਓ ਨਾ ਪਾਈਏ, ਉਦਾਂ ਵੇਚੀਏ ਵੀਡੀਓ ਦੇ ਬਿਨਾਂ, ਫਿਰ ਤੇ ਵੱਧ ਘੱਟ ਕਰ ਲਈਦਾ, ਤੇ ਵੀਡੀਓ 'ਚ ਘੱਟ ਤੋਂ ਘੱਟ ਪਾਈਦਾ ਵੀ ਉਸੇ ਵੇਲੇ ਸਭ ਨਾ ਲੱਗੇ।
ਹਾਂਜੀ, ਉਸੇ ਵੇਲੇ ਜਿਹੜਾ ਵਾ ਕਿ ਮਤਲਬ ਸੌਦਾ ਕਰਨ ਦੇ ਟਾਈਮ ਜ਼ਿਆਦਾ ਨਾ ਲੱਗੇ। ਹਾਂਜੀ
ਮੁੱਲ ਵੱਛੀ ਦਾ ਕਰੀਏ 55 50,
ਹਾਂਜੀ।
ਇਹ 42,000 ਦੀ ਦੇਣੀ ਆ, 42,000 ਦੇਣੀ।
ਅੱਛਾ, 42,000 ਦੀ ਦੇ ਦੇਣੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਦੂਜਾ ਸੂਆ ਵੈੜ ਆ, ਇਹਦੇ ਕੋਲ ਦੁੱਧ 14 ਕਿਲੋ ਲੀਟਰ ਵਾਲਾ, ਬੱਚਾ ਇਹਦਾ ਮਹੀਨੇ ਕੁ ਦਾ ਮਗਰ ਵੀ ਤੁਹਾਨੂੰ ਵਿਖਾਲਦੇ ਆ।
ਹਾਂਜੀ, ਠੀਕ ਆ, ਠੀਕ ਆ।
ਤੇ ਦੁੱਧ ਇਹਦੇ ਕੋਲ 14 ਕਿਲੋ ਆ, ਚਵਾ ਪਸਮਾ ਇੰਨਾ ਜ਼ਿਆਦਾ ਚੰਗਾ ਵੀ ਜਦੋਂ ਚੋਈ ਦੀ ਨਾ ਬਾਲਟੀ 'ਚ ਤੇ ਗਵਾਂਢੀਆਂ ਘਰ ਆਵਾਜ਼ ਜਾਂਦੀ, ਇੰਨਾ ਚੰਗਾ ਚਵਾ ਇਹਦਾ।
ਹਾਂਜੀ, ਠੀਕ ਹੈ। ਖੋਲੇ ਤੋਰ ਤੋਂ ਫਿਰ।
ਦੂਜਾ ਸੂਆ ਵੈੜ ਆ, ਬਾਕੀ ਸਾਫ ਜੀ।
ਉਹ ਤੇਰਾ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ ਮੌਕੇ ਤੇ?
ਹੁਣ 14 ਕਿਲੋ 13 ਕਿਲੋ ਮਿਣ ਕੇ ਦੇਵਾਂਗੇ, 13 14 ਕਿਲੋ, 12 ਨਹੀਂ ਹੋਊਗਾ।
13-14 ਲੀਟਰ ਤਿਆਰ ਹੈ ਜਿਹੜਾ ਇਹਦੇ ਕੋਲ। ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਕਹਿੰਦੇ ਕਿ ਹੈਗਾ ਏ।
ਆਹ ਬੱਚਾ ਵਿਖਾ ਦਿੰਦੇ ਆ, ਸਾਈ ਵਾਲਾ ਆ ਜਾਓ ਬੱਚਾ।
ਆਹ ਸਾਹੀਵਾਲ ਬੱਚਾ ਜੇ ਇਹਦੇ ਮਗਰ, ਜਰਸੀ ਜਿਹਾ ਹੀ ਹੈ ਬੱਚਾ ਆ।
ਕੀ ਹਾਲ ਹੈ? ਵਧੀਆ, ਤੁਸੀਂ ਸੁਣਾਓ? ਬੈਠੋ, ਬਹਿ ਜਾਓ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੱਛੀ ਦੇ ਜਿੰਨਾ ਮਰਜ਼ੀ ਕਰੀਏ, ਦੇਣ ਵਾਲਾ ਹੀ ਕਰਨਾ ਵਾ। ਮੁੱਲ ਭਾਵੇਂ ਅਸੀਂ 45 50 ਕਰੀਏ, 40 ਕਰੀਏ, ਇਹ 38,000 ਦੀ ਦੇ ਦੇਣੀ।
38,000 ਦੀ।
ਹਾਂਜੀ, ਦੇ ਦਾਂ, ਬਾਕੀ ਹੋ ਜੀ ਮੌਕੇ ਤੇ।
ਚਲੋ ਬਾਕੀ ਛੋਟ ਛਾਟ ਮੌਕੇ ਤੇ ਹੋਰ ਹੋ ਜਾ, ਮਾਨ ਤਾਨ ਬਾਕੀ ਸਾਰੀਆਂ 'ਚ ਹੋਊਗੇ, ਕੋਈ ਫੋਨ ਲਾਵੇ ਜ਼ਰੂਰ।
ਹਾਂਜੀ ਹਾਂਜੀ। ਪਹਿਲਾ ਸੂਆ ਵੱਛੀ ਜੀ, ਚਾਰ ਦੰਦ ਆ, ਇਹਦੇ ਮਗਰ ਹੀ ਵੱਛਾ।
ਠੀਕ ਆ,
ਬਾਕੀ ਮਤਲਬ ਤੋਂ ਡਰਦੀ ਬੜਾ ਕੈਮਰੇ ਤੋਂ, ਕੋਈ ਰਸੀ ਰੁਸੀ ਦੀ ਲੋੜ ਨਹੀਂ ਆਖੋ, ਮੈਂ ਤਾਂ ਗੱਲ ਹੀ ਕੋਈ ਨਹੀਂ ਆ।
ਠੀਕ ਆ। ਤਰ੍ਹਾਂ ਠੰਡੀ ਧੀਰੀ ਹੈ ਵੀ। ਤਿੰਨ ਸੂਈ ਨੂੰ ਕਿੰਨਾ ਚਿਰ ਹੋਇਆ ਜੇ?
ਇਹਨੇ ਮਹੀਨੇ ਦਾ ਮਹੀਨਾ ਹੀ ਗਿਣ ਲਏ ਕੋਈ, ਬੱਚਾ ਇਹਦਾ ਵੀ ਵਿਖਾ ਦਿੰਦੇ ਆ।
ਠੀਕ ਆ, ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਦੁੱਧ ਇਹਦੇ ਕੋਲ 10 11 ਕਿਲੋ ਹੈਗਾ ਲੀਟਰ ਵਾਲਾ,
10-11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਬਾਕੀ ਇਹਨਾਂ ਵੀ ਮਹੀਨੇ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਸੂਈ।
ਸੋਹਣੀ ਬੜੀ ਵੱਛੀ।
ਬਾਕੀ ਖੂਬਸੂਰਤ ਕਾਫੀ ਆ, ਰੰਗ ਰੂਪ ਦੀ ਸਫਾਈ 'ਚ।
ਆਹ ਜੇ ਬੱਚਾ ਇਹਦਾ,
ਹਾਂ, ਆਹ ਬੱਚਾ ਜੇ ਇਹਦਾ, ਬੱਚਾ ਜੇ।
ਆਹ ਜੇ ਬੱਚਾ, ਵੱਛਾ। ਹਾਂਜੀ, ਤੇ ਠੰਡੀ ਠੰਡੀ ਬੜੀ, ਕੱਦ ਉਹਦੀ ਪਹਿਲਾਂ ਵੱਛੀ ਬਹੁਤੀ ਪੂਲੀ ਅਜੇ, ਚੌਕੀ ਦੰਦੀਆਂ ਲੱਗੀਆਂ ਵਾ, ਦੋ ਦੰਦ ਪੂਰੇ ਆਏ ਆ।
ਠੀਕ ਹੈ, ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ, ਹਾਂ ਪੁੱਤ, ਘਲੈਰਾ ਨਹੀਂ ਪਾਇਆ ਚੱਲੇ ਇਹਨਾਂ ਨੇ ਘਰ ਵਾਲਿਆਂ ਨੇ ਬਹੁਤੀ ਕਰਦੀ ਹੈ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਬਾਬਾ ਜੀ ਮੁੱਲ ਜਿੰਨਾ ਮਰਜ਼ੀ ਕਰੀਏ, 40 ਚੋਂ ਹਜ਼ਾਰ ਛੱਡ ਦਾਂਗੇ, 39 ਦੇ ਦਾਂਗੇ।
ਅੱਛਾ, 40 ਚ ਹਜ਼ਾਰ ਛੱਡ ਦੋਗੇ।
ਹਾਂਜੀ, 39।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਨ। ਤੇ ਇਹ ਦੂਸਰਾ ਸੂਆ ਆ।
ਇਹ ਦੂਜਾ ਸੂਆ ਸੂਈ ਵੈੜ, ਇਹਦੇ ਮਗਰ ਵੱਛੀ ਬੜੀ ਚੰਗੀ, ਤਾਂ ਘੁੰਮਟ ਮਾਰੋ।
ਇਹਦੇ ਸਿੰਗ ਜਿਹੜੇ ਨਿੱਕੇ ਨਿੱਕੇ ਹੈਗੇ ਜੇ ਆ, ਤੁਸੀਂ ਸਾਹਮਣੇ ਦੇਖ ਸਕਦੇ ਜੇ। ਤੇ ਬਾਕੀ ਕੱਦ ਕਾਠ ਵੀ ਤਾਂ ਠੀਕ ਹੈ ਜਿਹੜਾ। ਆਹ ਵੱਛੀ ਜੇ, ਬਾਕੀ ਥੋੜੇ ਉੱਚੇ ਬੱਚੇ ਵਾਲੀ ਆ।
ਜਰਸੀ ਆ,
ਜਰਸੀ ਵੱਛੀ, ਪਲੀ ਪਲੋਸੀ ਵੱਛੀ ਆ ਜਿਹੜੀ ਇਹਦੇ ਮਗਰ।
ਬੜੀ ਸ਼ਾਨਦਾਰ ਵੱਛੀ ਜੇ, ਵੇਖੋ ਕਿੰਨੀ।
ਬਾਕੀ ਸਿੰਗ ਸੁੰਗ ਦਗਾਏ ਆ ਇਹਦੇ।
ਅਸੀਂ ਕਹਿੰਦੇ ਗਾਏ ਥੋੜੇ ਨਹੀਂ ਇਹ ਪੇੜ ਉਹਦਾ ਬੜਾ ਚੰਗਾ ਲੱਗਾ, ਜਰਸੀ ਆ, ਥਾਂ ਬੜਾ ਚੰਗਾ ਇਹਦਾ।
ਹਾਂਜੀ, ਖੋਲੋ, ਤੋਰ ਦੋ ਇਹਨੂੰ ਵੀ। ਵੱਛੀ ਦੇ ਵਿੱਚ ਝੋਲੀ ਚੰਗੀ ਥੱਲੇ, ਸਾਂਭਣ ਵਾਲੀ ਵੱਛੀ ਆ ਜਿਹੜੀ।
ਆਹੋ, ਜਰਸੀ ਆ ਨਾ, ਬਾਕੀ ਠੰਡੀ ਠੰਡੀ ਬੜੀ ਆ, ਇਦਾਂ ਹੀ ਬਹਿ ਭਾਵੇਂ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਹੁਣ 11 ਕੁ ਲੀਟਰ ਤੋਂ ਹੋਊਗਾ।
ਤੋਰ ਦੋ ਫਿਰ ਇਹਨੂੰ ਵੀ। ਗਾਂ ਬਣੀ ਉਤਰਾ ਕਿ ਨਹੀਂ?
ਨਹੀਂ ਨਹੀਂ, ਅਜੇ ਟਾਈਮ ਥੋੜਾ, ਅਜੇ ਅਸੀਂ ਦੁੱਧ ਬੜਾ ਛੱਡਿਆ ਨਾ।
ਠੀਕ ਆ,
ਬੱਚੀ ਜਰਸੀ ਆ ਨਾ, ਦੂਜਾ ਸੂਆ, ਠੰਡੀ ਠੰਡੀ ਬੜੀ, ਰੱਸੀ ਰੁੱਸੀ ਨੀ ਲੋੜ।
ਠੀਕ ਆ। ਦੁੱਧ 10 ਲੀਟਰ ਪੱਕਾ ਹੈਗਾ ਜੀ ਇਹਦੇ ਕੋਲ?
ਲੀਟਰ ਵਾਲਾ ਥੋੜਾ ਖਾ ਘੱਟ ਖਾਈ ਤਾਂ 10 ਦਾ 12 ਹੀ ਹੋਊਗਾ, ਥੋੜਾ ਘੱਟ ਖਾ ਲਈ।
ਠੀਕ ਆ।
ਬਲਜੀਤ ਓਏ, ਓ ਬਲਜੀਤ, ਬਾਹਰ ਆਓ।
ਤੇ ਇਹਦਾ ਮੁੱਲ ਆਪਾਂ ਦੱਸ ਦਈਏ।
ਇਹਦਾ ਮੁੱਲ ਜਾਇਜ਼ ਹੈ ਬਾਬਾ ਜੀ,
ਚਲੋ ਬੰਨ ਲਓ ਵੱਛੀ, ਫਿਰ ਦੱਸ ਦਿਓ। ਦੱਸੀਏ ਵੀਰ ਜੀ ਫਿਰ?
ਇਹਦਾ ਬਾਬਾ ਜਾਇਜ਼ ਹੈ ਮੁੱਲ, ਜਿੰਨਾ ਮਰਜ਼ੀ ਕਰੀਏ, ਅਸੀਂ ਆ 24,000 ਹੀ ਦੇਣੀ ਆ।
24,000 ਦੀ।
ਹਾਂਜੀ, ਦੇ ਦਾਂਗੇ।
ਚਲੋ ਠੀਕ ਆ।
ਸਵੇਰੇ ਚੋਈ ਆ।
ਤੇ ਹੁਣ ਇੱਕ ਗਾਂ ਜਿਹੜੀ ਆ ਗਈ ਫੇਰ, ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ?
ਇਹਦੇ ਕੋਲ ਹੁਣ 12-13 ਕਿਲੋ ਜੇ ਵੱਧ ਹੋਊਗਾ।
12 ਲੀਟਰ ਹੈਗਾ ਪੱਕਾ ਦੁੱਧ?
ਇਹਦੇ ਮਗਰ ਉਹ ਬੱਚਾ ਤੁਹਾਨੂੰ ਖਾ ਦਿੰਦੇ ਆ, ਮਰ ਗਿਆ ਵਾ।
ਠੀਕ ਆ। ਇਹਦਾ ਬੱਚਾ ਜਿਹੜਾ ਅੱਜ ਮਰ ਗਿਆ ਵਾ। ਬਾਕੀ ਥੋੜੀ ਜਿਹੀ ਸਾਂਭੀ ਘੱਟ ਆ, ਕਾਰਾ ਜਿਹਾ ਸਰੀਰ ਆ ਇਹਦਾ। ਆਹ ਬੱਚਾ ਜਿਹੜਾ ਇਹਦਾ,
ਆ ਇਹ ਮਰ ਗਿਆ ਵਾ ਤੇ ਚੱਲ ਨਾ ਹੀ ਚੱਟ
ਬੱਚਾ ਇਹਦਾ ਮਰ ਗਿਆ ਅੱਜ।
ਬੱਚਾ ਮਰ ਗਿਆ, ਦਿਨ 15 ਹੋ ਗਏ ਨੇ ਸੂਈ, 10 12 15 ਹੋ ਗਏ ਨੇ, ਬੜੀ ਗੱਲ ਬਾਤ।
ਠੀਕ ਆ। ਬਾਕੀ ਥਣ ਥੁਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਹਵਾਨਾ ਦਾ ਅੰਦਾਜ਼ਾ ਲਾਵੇ। 12 ਕੁ ਵਜੇ ਦਾ ਟਾਈਮ ਹੈ ਜਿਹੜਾ ਆਪਾਂ ਵੀਡੀਓ ਬਣਾਉਂਦੇ, ਕੋਈ 12 12:30 ਦੇ ਲਾਗੇ ਬੰਨੇ ਦਾ।
ਜੀ ਭਾਲ ਆਵਾਜ਼ ਮੇਰੇ
ਬਾਕੀ ਆ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਰੰਗ ਰੂਪ ਦੀ ਚੰਗੀ ਆ ਉਤਰਾ ਇਹ ਵੀ।
ਮੇਰੇ ਭਾਈ ਉਹਦਾ ਸਵੇਰੇ ਵੀ ਅਸੀਂ ਬੱਚੇ ਬਣਾ ਚੋਈ ਆ, ਕਿਉਂਕਿ ਦੂਜੀ ਆ ਇਹ ਕਿਹੜੀ ਸਾਹੀਵਾਲ ਆ।
ਠੀਕ ਆ। ਹਾਂਜੀ ਹਾਂਜੀ।
ਇਹਦਾ ਮੁੱਲ ਬਾਬਾ ਜੀ ਜੋ ਚਲੋ ਬੱਚੇ ਨਾਲ ਤੇ ਹੋਰ ਕੋਈ ਨਹੀਂ, ਜਿੰਨਾ ਮਰਜ਼ੀ ਕਰਦੇ, ਹੁਣ 33,000 ਦੀ ਵੱਛੀ ਦੇ ਦਾਂਗੇ।
ਹਾਂਜੀ। 33,000 ਦੀ। ਦੁੱਧ ਪੱਕਾ ਕਿੰਨਾ ਮੌਕੇ ਤੇ?
12 ਕੁ ਲੀਟਰ ਆਪਣੇ ਘਰੋਂ ਜਿਹੜਾ ਮਿਣ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਚਵਾ ਪਸਮਾ ਕੇ ਠੰਡੀ ਰੱਸੀ ਪਾ ਕੇ ਚੋਈ ਦੀ ਜੀ।
ਠੀਕ ਹੈ।
ਹਾਂਜੀ।
ਤੇ ਆ ਤੋਕੜ ਗੱਭਣ ਜੇ?
ਇਹ ਤੋਕੜ ਗੱਭਣ ਪਹਿਲਾਂ ਸੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਚੈੱਕ ਜੇ ਤੇ ਘਰ ਵਾਲਿਆਂ ਦਾ ਹਿਸਾਬ ਲਾਈਏ ਫਿਰ 3 ਮਹੀਨੇ ਹੋ ਗਏ ਆ।
ਅੱਛਾ।
ਤਿੰਨਾਂ ਤੋਂ ਬਾਹਰ ਚੱਲਣੀ ਤਰੀਕ ਦੇ ਹਿਸਾਬ ਨਾਲ।
ਹਾਂਜੀ।
ਤੇ ਜੇ ਡਾਕਟਰ ਦਾ ਹਿਸਾਬ ਲਾਈਏ ਤੇ ਫਿਰ ਤਿੰਨਾਂ ਤੋਂ ਕੋਈ ਦਿਨ 5-7 ਅੰਦਰ ਜਾਪਦੇ ਆ।
ਅੱਛਾ।
ਕੋਈ 3 ਗਿਣ ਲੈ, 2.5 ਗਿਣ ਲੈ,
ਉਹੀ ਮਤਲਬ ਤਿੰਨਾਂ ਤੋਂ ਕੋਈ 10 ਦਿਨ ਅੰਦਰ ਬਾਹਰ ਹੋ ਸਕਦੇ।
ਅੰਦਰ ਗਿਣ ਲੈ ਜਾਂ ਬਾਹਰ ਗਿਣ ਲੈ, ਗੱਭਣ ਗਰੰਟੀ ਨਾ ਹੋਊਗੀ, ਭਾਵੇਂ ਜਿੱਥੇ ਮਰਜ਼ੀ ਚੱਲ ਜੇ।
ਠੀਕ ਹੈ ਜੀ।
ਤੇ ਸੀਲ ਠੰਡੀ ਇਦਾਂ ਹੀ ਚੋਈਦੀ ਹੈ, ਕੋਈ ਰੱਸੀ ਦੀ ਲੋੜ ਨਹੀਂ ਜਿਹਨੂੰ ਖਲਬਤ ਆਹੋ ਇਦਾਂ ਹੀ ਚੋਈਦੀ ਹੈ, ਕੋਈ ਗੱਲਬਾਤ ਨਹੀਂ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ 6 ਲੀਟਰ ਦੋਵਾਂ ਟਾਈਮਾਂ ਦਾ ਜੀ।
6 ਲੀਟਰ ਦੋਵਾਂ ਟਾਈਮਾਂ ਦਾ ਹੈਗਾ ਵਾ ਤੇ 3 ਮਹੀਨਿਆਂ ਦੇ ਕਰੀਬ ਜਿਹੜੀ ਗੱਭਣ ਦੱਸਦੇ ਆ।
ਗੱਭਣ ਗਰੰਟੀ ਨਾ ਹੋਊਗੀ, ਭਾਵੇਂ ਜਿੱਥੇ ਮਰਜ਼ੀ ਜਾਏ।
ਗੱਭਣ ਜਿਹੜੀ ਕਹਿੰਦੇ ਕਿ ਗੱਭਣ ਦੀ ਗਰੰਟੀ ਕਹਿੰਦੇ ਹੈਗੀ ਆ।
ਸੂਆ ਪਹਿਲਾਂ ਵੱਛੀ ਚਲੋ ਬੜੀ ਚੰਗੀ ਹੈ, ਬੋਦੀ ਵਾਲੀ ਵੇਖੋ।
ਲੈ ਜਾਓ ਜੀ।
ਇੰਨੀ ਸੀਲ ਜੇ ਕਰਮਾਂ ਵਾਲੀ, ਭਾਵੇਂ ਇੱਥੋਂ ਬੱਚਾ ਸਾਡੇ ਕੋਈ ਥੱਲੇ ਤੇ ਛੱਡ ਦੇ ਕੋਈ, ਜਿੱਦਾਂ ਮਰਜ਼ੀ ਪਰਵਾਹ ਹੀ ਨਹੀਂ।
ਅੱਛਾ।
ਬਾਕੀ ਵੱਡੀ ਹੈ, ਤੋਕੜ ਗੱਭਣ ਚੰਗੀ ਦਾ ਫਾਇਦਾ।
ਬਾਕੀ ਚੰਗੀ ਸੋਹਣੀ ਤੋਕੜ ਗੱਭਣ ਆ, ਚੰਗੀ ਤਿਆਰ ਹੋਣੀ ਆ ਜਦੋਂ ਇਹ ਸੂ। ਪਹਿਲਾ ਸੂਆ ਵਾ ਹਲੇ, ਦੂਸਰਾ ਗਾਂ ਸੂਣਾ ਵਾ ਤੇ ਸੋਹਣਾ ਹਵਾਨਾ ਤਿਆਰ ਕਰਨਾ ਇਹਨੇ। ਤੇ ਹੁਣ ਜਿਹੜੀ ਆ ਗੱਭਣ ਜਦੋਂ ਇਹਦਾ ਮੁੱਲ ਦੱਸ ਦਈਏ ਤੋਕੜ
ਇਹਦਾ ਮੁੱਲ ਦੱਸ ਦਈਏ, ਚੇਤਾ ਭੁੱਲ ਚੱਲਿਆ। ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ ਵੱਛੀ ਦਾ,
ਹਾਂਜੀ। ਕਿੰਨੇ ਦੀ?
25,000 ਦੀ ਦੇਣੀ ਹੈ।
25,000 ਦੀ ਦੇ ਦੇਣੀ ਹੈ।
ਤੇ 100-200 ਛੋੜ ਹੀ ਹੋਣੀ, ਕੋਈ ਵੀਰ ਤੰਗ ਨਾ ਕਰੇ ਫੋਨ ਕਰਕੇ।
ਠੀਕ ਆ।
ਹਾਂਜੀ।
ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਆ, ਇਹ ਕਿੰਨੇ ਕੁ?
ਇਹ ਦੂਜਾ ਸੂਆ ਸੂਣ ਵਾਲੀ ਜੇ, ਤਿਆਰ ਹੀ।
ਠੀਕ ਆ।
ਆਹੋ,
ਥਣ ਦੇਖ ਸਕਦੇ ਤੇ ਲਾਗੇ ਤੋਂ।
ਥਾਨ ਬੜਾ ਚੰਗਾ, ਇਹ ਧਾਰ ਵੀ ਮਾਰਦੀ ਹੈ,
ਕੋਈ ਨਹੀਂ, ਰਹਿਣ ਦੋ, ਗੱਭਣ ਦੀ ਧਾਰ ਨਾ ਹੀ ਮਾਰੋ।
ਐ ਗਰੰਟੀ ਹੋਊਗੀ ਥਾਣਾ ਦੀ।
ਲੈ ਜਾਓ। ਬਾਕੀ ਠੰਡੀ ਸੀਲ ਪੂਰੀ ਆ ਇਹ ਵੀ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਦੁੱਧ ਆਪਣੀ ਸਮਝ ਨਾਲ ਕੋਈ ਲਵੇ ਜਿੰਨਾ ਮਰਜ਼ੀ।
ਆਪਣੀ ਸਮਝ ਨਾਲ ਕੋਈ ਵੇਖ ਲੈ ਕਹਿੰਦੇ ਜੀ ਇੰਨਾ ਕੁ ਚਵਾ ਦੂਗੀ।
ਇੱਥੇ ਕਿਸੇ ਨੂੰ 20 ਕਿਲੋ ਦਾ ਲਾਲਚ ਦੇ ਦਈਏ, ਮੁੜ ਕੇ ਦਵੇ ਨਾ ਤੇ 20 ਕਿਲੋ ਕੱਢੇ ਨਾ।
ਆ ਜਾ, ਲੈ ਆਓ।
ਉਹਦਾ ਟ੍ਰੈਂਡ ਤੇ ਬੜਾ ਚੱਲਣ ਡਿਆ ਵਾ, ਮਹੀਂ 15 ਕਿਲੋ ਵਾਲੀ ਤੇ ਗਾਈ 25 ਕਿਲੋ ਵਾਲੀ। ਚੱਲ ਆਪਾਂ ਨਹੀਂ ਕਹਿੰਦੇ ਕਿਸੇ ਨੂੰ, ਆਪਣੀ ਸਮਝ ਨਾਲ ਲਵੇ ਕੋਈ।
ਠੀਕ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਬਾਬਾ ਜਿੰਨਾ ਮਰਜ਼ੀ 40,000 ਦੀ ਵੱਛੀ ਦੇ ਦਾਂਗੇ।
40,000 ਦੀ ਦੇ ਦੋਗੇ।
ਹਾਂਜੀ।
ਤੇ ਆ ਵੀ ਤੋਰ ਦਈਏ ਫਿਰ। ਇਹਦਾ ਥਣ ਕਰੀ ਲਾਗੇ ਤੋਂ ਦੇਖ ਸਕਦੇ ਜੀ।
ਇਹ ਬਹੁਤ ਠੰਡੀ ਠੰਡੀ ਆ ਉਹ, ਥਣ ਬੜਾ, ਬਾਕੀ ਵੱਡੀ ਆ ਗਾਂ ਇਹ।
ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ, ਚੰਗੇ ਕੱਦ ਕਾਠ ਵਾਲੀ ਆ।
ਤੇ ਇਹਦਾ ਇੱਕ ਕੰਨ ਖਾਧਾ ਆ ਥੋੜਾ ਜਿਹਾ।
ਆ ਕੰਨ ਇਹਦਾ ਕਿਤੇ ਇਦਾਂ ਹੀ ਦੱਸਦੇ ਕਿਤੇ।
ਛੋਟੀ ਹੁੰਦੀ ਦਾ ਹੀ ਆ ਕਿਤੇ ਜਮੰਦਰੀ। ਇਹ ਵੀ ਚੰਗੀ ਤਿਆਰ ਹੁੰਦੀ ਆ ਥੱਲੇ, ਦੁੱਧ ਚੰਗਾ ਚਵਾਊਗੀ ਇਹ ਵੀ।
ਉਹਦਾ ਘਰ ਵਾਲੇ ਕਹਿੰਦੇ ਵੀ ਇਹ ਗਾਂ 20 ਕਿਲੋ ਤੋਂ ਬਾਹਰ ਜਾਂਦੀ ਹੈ, ਚਲੋ ਆਪਣੇ ਕੋਈ ਸਮਝ ਨਾ ਲਵੇ, ਥਣ ਲੇਵਾ 20 ਕਿਲੋ ਤੋਂ ਬਾਹਰ ਆਈ ਇਹਦੇ ਹਿਸਾਬ ਨਾਲ ਚੱਡਾ।
ਠੀਕ ਆ, ਲੈ ਜਾ ਵੀਰ ਜੀ।
ਬਾਕੀ ਵੱਡੀ ਆ ਗਾਂ
ਹਾਂਜੀ,
ਤੇ ਸੂਆ ਦੂਜਾ ਹੀ ਹੋ ਸਕਦਾ, ਤੀਜਾ ਵਾਲੇ ਇੱਥੇ ਹੀ
ਤੀਜੇ ਕੁ ਸੂਏ ਦੇ ਲਾਗੇ ਬੰਨੇ ਜਿਹੜੀ ਕਹਿੰਦੇ ਕਿ ਹੈਗੀ ਆ।
ਤੀਜਾ ਹੀ ਲਾਲੇ ਕੋਈ ਬੋਲੀ ਗੱਲ ਸੂਏ ਨਾਲ ਉੱਥੇ ਕਿਹੜੀ ਕਿਤੇ ਬੁੱਢੜ ਹੋ ਗਈ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਭਾਈ 50 ਕਰੀਏ, 55 ਕਰੀਏ, ਇਹ ਜਿਹੜੀ ਹਾਂ ਦੇ ਨਾਲ 38,000 ਦੀ ਦੇਣੀ ਆ।
38,000 ਦੀ।
ਹਾਂ ਦੇ ਨਾ ਜੇ ਸੂਪੀ ਤੇ ਫਿਰ ਵੱਧ ਆ।
ਠੀਕ ਆ, ਜੈਸਨ। ਅੱਛਾ,
ਹਾਂਜੀ, ਹੁਣ ਦਾ ਹਾਲ ਦੀ ਘੜੀ ਅੱਜ ਦੀ ਵੀਡੀਓ 'ਚ ਮੁੱਲ ਇਹਦਾ ਇਹ ਆ।
ਠੀਕ ਹੈ ਜੀ।
ਤੇ ਬਾਕੀ ਦੁੱਧ ਆਪਣੀ ਸਮਝ ਨਾ ਲਵੇ, 20 ਕੱਢਦੇ, 25 ਕੱਢਦੇ, 18 ਕੱਢਦੇ, ਇਹ ਕੋਈ ਆਪਣੀ ਸਮਝ ਨਾ ਲਵੇ।
ਹਾਂਜੀ, ਠੀਕ ਜੀ। ਚਲੋ ਮੱਝ ਇੱਕ ਰਹਿ ਗਈ, ਉਹ ਵੀ ਦਿਖਾ ਦਈਏ ਫਿਰ ਆਪਾਂ।
ਮੱਝ ਇੱਕੋ ਹੀ ਤੋਕੜ ਗੱਭਣ ਆ, ਪਹਿਲਾ ਸੂਆ ਝੋਟੀ ਏ।
ਹਾਂ, ਇੱਕੋ ਹੀ ਤੋਕੜ ਗੱਭਣ ਝੋਟੀ ਆ ਜਿਹੜੀ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਆ?
ਇਹ 4 ਮਹੀਨੇ ਚੈੱਕ ਪਾਸ ਤੇ ਚਾਰੇ ਕਿਲੋ ਦੁੱਧ ਇਸ ਲਈ,
ਅੱਛਾ, 4 ਕਿਲੋ ਦੁੱਧ ਆ, 4 ਮਹੀਨਿਆਂ ਦੀ ਚੈੱਕ ਪਾਸ।
ਚਾਰੇ ਕਿਲੋ ਦੁੱਧ ਹੈ, 4 ਮਹੀਨੇ ਚੈੱਕ ਪਾਸ।
ਤੋਰ ਦੋ ਇੱਕ ਵਾਰੀ ਨੂੰ।
ਸੂਆ ਪਹਿਲਾ ਜੇ ਅੜੇ
ਬਾਕੀ ਪਿੱਠ ਪੁੜੇ ਦੀ ਸੋਹਣੀ ਝੋਟੀ ਆ, ਚਲੋ ਜਿੰਨੀ ਹੈਗੀ ਆ। ਲੈ ਵੀ ਜੀ।
ਜਵਾਬ ਸਮਾ ਗੱਭਣ ਦੀ ਤੇ ਥਣਾਂ ਦੀ ਗਰੰਟੀ ਹੋਊਗੀ ਬਿਲਕੁਲ, ਜਿੱਦਾਂ ਮਰਜ਼ੀ ਛੋਟੀ ਤੇ ਲੱਗਾ,
ਠੀਕ ਆ। ਤੇ ਇਹ ਥਣ ਵੀ ਇੱਕ ਵਾਰੀ ਦੇਖ ਸਕਦੇ ਲਾਗੇ ਦਾ।
ਜਿੱਦਾਂ ਮਰਜ਼ੀ ਆਇਆ, ਥਾਂ ਥਾਂ ਦੀ ਓਕੇ ਗਰੰਟੀ ਹੋਊਗੀ।
ਤੇ ਇਹਦਾ ਮੁੱਲ?
ਗਾੜ ਨਾ ਗਾੜ ਆਊ ਤੇ ਪਿਛਲੇ ਨਾ ਪਿਛਾਊ। ਇਹਦਾ ਮੁੱਲ ਬਾਬਾ ਜੀ 55 ਕਰੀਏ, 50 ਕਰੀਏ, ਇਹ ਹਾਂ ਤੇ ਨਾ 46,000 ਦੀ ਝੋਟੀ ਦੇਣੀ ਹੈ, ਹਾਂ ਤੇ ਨਾ।
ਹਾਂਜੀ, 46,000 ਦੀ। ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਮਿਹਰਬਾਨੀ ਬਹੁਤ ਬਹੁਤ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਆਓ ਇੱਥੇ 2 ਟਾਈਮ ਚਲੋ, 3 ਟਾਈਮ ਚਲੋ, ਜਿਹੜੀਆਂ ਗੱਭਣਾਂ ਪਾਸ ਕਰਕੇ ਖੜੋ, ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।
ਬਾਕੀ ਜੇ ਕੋਈ ਆਨਲਾਈਨ ਮੰਗਵਾਉਂਦਾ, ਥਣਾਂ ਦੀ ਗਰੰਟੀ ਹੋਊ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।